ਮਨ ਬਚ ਕਰਮ ਰਸ ਕਸਹਿ ਲੁਭਾਨਾ, ਮਨ ਬਚ ਕਸਹਿ ਲੁਭਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਬਿਨਸ ਗਿਆ ਜਾਏ ਕਹੂੰ ਸਮਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਕੈਸੇ ਨਚਤ ਹੈ, ਕੈਸੇ ਨਚਤ ਹੈ ਮਾਟੀ ਕੋ ਪੁਤਰਾ, ਕੈਸੇ ਨਚਤ ਹੈ ਮਾਟੀ ਕੋ ਪੁਤਰਾ, ਕੈਸੇ ਨਚਤ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ, ਕੈਸੇ ਨਚਤ ਹੈ, ਕੈਸੇ ਨਚਤ ਮਾਟੀ ਕੋ ਪੁਤਰਾ, ਕੈਸੇ ਨਚਤ ਹੈ ਮਾਟੀ ਕੋ ਪੁਤਰਾ, ਕੈਸੇ ਨਚਤ ਹੈ। ਮਨ ਨੂੰ ਨਵੀਂ ਸਾਜਨਾ ਹੁੰਦੀ ਹੈ ਔਰ ਵਿਕਾਰਾਂ ਜਮਾਂ ਦੇ ਨਾਲ ਜਦੋਂ ਜੂਝਣ ਯੋਗ ਹੋ ਜਾਂਦਾ ਹੈ ਤਾਂ ਪਲ ਪਲ ਦੀ ਆਤਮਿਕ ਮੌਤ ਨਹੀਂ ਮਰਦਾ, ਅਟਲ ਅਮਰ ਹੋ ਜਾਂਦਾ ਹੈ। ਕੌਣ? ਮਨ। ਇਸ ਅਵਸਥਾ 'ਚ ਮਨੁੱਖ ਦੇ ਮਨ ਰੂਪੀ ਮਿੱਟੀ ਦੀ ਸਾਜਨਾ ਰੱਬ ਜੀ ਦੇ ਹੁਕਮ, ਜੋ ਨਾਨਕ ਲਿਖਿਆ ਨਾਲ ਹੈ, ਰੱਬ ਜੀ ਦੀ ਜੋਤ, ਰੱਬ ਜੀ ਭਾਵ ਸਤਿਗੁਰ ਦੇ ਦੱਸੇ ਹੋਏ ਨਿਯਮ ਭਾਣੇ ਨਾਮਣੇ ਦੇ ਅਨੁਸਾਰ ਜੀਵਨ ਜੀ ਕੇ ਉਸ ਅਧੀਨ, according to laws of nature, ਜਿਸ ਵਿਵੇਕਤਾ ਦਾ ਬਲ ਮਨੁੱਖ ਨੂੰ ਪ੍ਰਾਪਤ ਹੁੰਦਾ ਉਸ ਨੂੰ ਰੱਬ ਜੀ ਦੀ ਜੋਤ ਕਹਿੰਦੇ ਹਨ।
ਸੋ ਗੁਰਮਤ ਵਿੱਚ ਜੋਤ ਦਾ ਮਤਲਬ ਹੈ ਕੋਈ ਦੀਵਾ ਬਾਲ ਕੇ ਉਹਦੇ ਅੰਦਰ ਦੇਸੀ ਘਿਓ ਪਾਉਂਦੇ ਰਹੋ, ਲੋਕਾਂ ਨੂੰ ਪਾਣੀ ਵੀ ਨਾ ਪੁੱਛੋ, ਘਰ ਆਪਣੀ ਸੱਸ ਨੂੰ ਪਾਣੀ ਗਲਾਸ ਨਾ ਪੁੱਛੋ, ਆਪਣੇ ਪੜੋਸ ਵਿੱਚ ਝੁੱਗੀ ਵਾਲੇ ਨੂੰ ਪਾਣੀ ਗਲਾਸ ਨਾ ਪੁੱਛੋ, ਔਰ ਕਿਸੇ ਧਾਰਮਿਕ ਸਥਾਨ ਤੇ ਜਾ ਕੇ 24 ਘੰਟੇ ਦੇਸੀ ਘਿਓ ਬਾਲਦੇ ਰਹੋ, ਉਹਨੂੰ ਗੁਰਮਤ ਕੋਈ ਜੋਤ ਨਹੀਂ ਮੰਨਦੀ ਹੈ। ਗੁਰਮਤ ਦੀ ਜੋਤ ਦਾ ਮਤਲਬ ਹੈ ਮੈਨੂੰ ਸੁਮਤ ਬਖਸ਼ੋ, ਮੇਰੇ ਔਗੁਣਾਂ ਤੇ ਚਾਨਣ ਪਾਓ, ਤਾਂ ਕਿ ਮੈਂ ਅਵਗੁਣ ਛੱਡ ਸਕਾਂ, ਮੇਰਾ ਹਨੇਰਾ ਦੂਰ ਹੋ ਜਾਏ, ਜੋਤ ਪ੍ਰਗਟ ਹੋ ਗਈ। ਵੈਰੀ ਸਿੰਪਲ, ਕਿਤਨਾ ਆਸਾਨ ਹੈ। ਜੋਤ ਸਦਕਾ ਮਨੁੱਖ ਦਾ ਤਨ ਖੁਆਰ ਨਹੀਂ ਹੁੰਦਾ, ਕਿਉਂਕਿ ਮਨ ਵਿਕਾਰਾਂ ਜਮਾਂ ਦੇ ਨਾਲ ਜੂਝਣ ਯੋਗ ਹੋ ਜਾਂਦਾ ਹੈ। ਇਹਦੀ ਮਿੱਟੀ ਦੀ ਸਾਜਨਾ ਹੋ ਗਈ, ਜੋਤ ਪ੍ਰਗਟ ਹੋ ਗਈ। ਕੋਈ ਰਟਨ ਨਹੀਂ ਕਰਨੇ ਪਏ, ਕੋਈ ਜਪ ਤਪ ਨਹੀਂ ਕਰਨੇ ਪਏ, ਕੋਈ ਹਠ ਯੋਗ ਨਹੀਂ ਕਰਨੇ ਪਏ, ਕੋਈ ਟੰਗ ਤੇ ਨਹੀਂ ਖੜਾ ਹੋਣਾ ਪਿਆ, ਕੋਈ ਚੌਕੜੇ, ਕੋਈ ਮੈਡੀਟੇਸ਼ਨ, ਕੋਈ ਅੱਖਾਂ ਨਹੀਂ ਨੂਟਣੀਆਂ ਪਈਆਂ। ਸਤਿਗੁਰ ਦੀ ਮੱਤ ਲਈ ਔਰ ਆਪਣੇ ਔਗੁਣਾਂ ਤੇ ਝਾਤੀ ਮਾਰੀ। ਸੋ ਭਾਣੇ ਮਿੱਟੀ ਸਾਜ ਸਾਜ ਕੈ ਭਾਣੇ ਜੋਤ ਧਰੇ। ਹੁਣ ਅਸੀਂ ਆਪਣੇ ਸ਼ਬਦ ਦੇ ਅੰਦਰ ਉਤਰਾਂਗੇ ਔਰ ਬਾਣੀ ਚੋਂ ਬਾਣੀ ਦੇ ਅਰਥ ਲੱਭਾਂਗੇ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਸਕ੍ਰਿਤੀ ਸ਼ਲੋਕਾਂ 'ਚ ਮਹਿਲਾ ਪੰਜਵਾਂ, ਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਕਲ ਮੂਲ ਕ੍ਰੋਧੰ, ਕਲ ਮੀਨਸ ਕਲ, ਕਲ ਮਨੁ ਕਲਾ ਕਲੇਸ਼ ਵਿੱਚ ਪਾਉਣ ਵਾਲੇ ਕ੍ਰੋਧ, ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ, ਤੈਨੂੰ ਜ਼ਰਾ ਵੀ ਕਰੁਣਾ, ਤਰਸ, ਦਇਆ ਨਹੀਂ ਆਂਦੀ। ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਯੰ ਕਰੋਤ ਜਥਾ ਮਰਕਟੈ। ਓਏ ਕ੍ਰੋਧ, ਤੂੰ ਮਨੁੱਖਾਂ ਨੂੰ ਆਪਣੇ ਵਸ ਕਰ ਲੈਣਾ ਤੇ ਉਹਨਾਂ ਨੂੰ ਵਸ ਕਰਨ ਤੋਂ ਬਾਅਦ ਉਹਨਾਂ ਨੂੰ ਤੂੰ ਨਚਾਉਂਦਾ ਹੈ। ਕੌਣ ਨਚਾ ਰਿਹਾ ਹੈ? ਹੇ ਕਲਮੂਲ ਕ੍ਰੋਧੰ, ਕ੍ਰੋਧ ਨਚਾ ਰਿਹਾ ਹੈ। अबे हम तो समझते थे भगवान नचाता है, हम सिखों ने भी बाणी पढ़ी नहीं।
ਅਸੀਂ ਧਿਆਨ ਹੀ ਨਹੀਂ ਕੀਤਾ। ਬਾਣੀ ਕਹਿ ਰਹੀ ਹੈ, ਜਿਸ ਬਾਣੀ ਨੂੰ ਅਸੀਂ ਮੱਥਾ ਟੇਕਦੇ ਹਾਂ, ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ, ਬਿਖਿਅੰਤ ਜੀਵੰ ਵਸਿਅੰ ਕ੍ਰੋਧ ਨਿਤਯੰ ਕ੍ਰੋਧ ਜਥਾ ਮਰਕਟੈ। ਮਰਕਟ ਹੁੰਦਾ ਬਾਂਦਰ। ਤੂੰ ਲੋਕਾਂ ਨੂੰ ਬਾਂਦਰ ਵਾਂਗੂ ਨਚਾਉਂਦਾ ਹੈ, ਤੈਨੂੰ ਤਰਸ ਨਹੀਂ ਆਉਂਦਾ? ਅਨੇਕ ਸ਼ਾਸਨ, ਤੂੰ ਸਾਰਿਆਂ ਤੇ ਰਾਜ ਕਰਦਾ ਹੈ, ਅਨੇਕਾਂ ਕਿਸਮਾਂ ਦਾ ਰਾਜ। ਕਈਆਂ ਦਾ ਕ੍ਰੋਧ ਕਰਨ ਦਾ ਢੰਗ, ਅਸੀਂ ਕ੍ਰੋਧ ਸੈਮੀਨਾਰ ਕੀਤਾ ਸੀ, ਉਹਦੇ 'ਚ 27 28 ਕਿਸਮਾਂ ਦੇ ਅਸੀਂ ਕ੍ਰੋਧ ਸਾਂਝ ਕੀਤੇ ਸਨ। ਕਈਆਂ ਦਾ ਕ੍ਰੋਧ ਕਰਨ ਦਾ ਢੰਗ ਹੁੰਦਾ ਰੁੱਸ ਜਾਣਾ। ਕਈ ਜਗ੍ਹਾ ਪਤੀ, ਕਈ ਜਗ੍ਹਾ ਪਤਨੀ, ਕਈ ਜਗ੍ਹਾ ਬੱਚੇ ਰੁੱਸ ਜਾਂਦੇ ਨੇ। ਮੈਨੂੰ ਯਾਦ ਹੈ, ਮੈਂ ਵੀ ਬਚਪਨ ਵਿੱਚ ਰੁੱਸ ਜਾਂਦਾ ਸੀ, ਰੋਟੀ ਨਹੀਂ ਖਾਊਂਗਾ, ਆਪਣੀ ਗੱਲ ਮਨਵਾਉਣ ਵਾਸਤੇ। ਕਈ ਪਤੀ ਇੰਜ ਕਰਦੇ ਨੇ, ਕਈ ਪਤਨੀਆਂ ਆਪਣੀ ਸੱਸ ਦੇ ਨਾਲ ਰੁੱਸ ਜਾਣ, ਸਾਰੇ ਘਰ ਦੀ ਰੋਟੀ ਨਹੀਂ ਪੱਕਦੀ, ਬਸ ਇੱਧਰ ਉੱਧਰ ਇੱਧਰ ਉੱਧਰ। ਕੋਈ ਗੱਲ ਪੁੱਛੋ, ਜਾਓ ਆਪਣੇ ਪਾਪੇ ਨੂੰ ਪੁੱਛ ਲਓ, ਜਾਂ ਆਪਣੀ ਦਾਦੀ ਨੂੰ ਪੁੱਛ ਲੈ, ਜਾ ਕੇ ਸੋ ਜਾਣਗੀਆਂ। ਪੁੱਛੋ, ਮੇਰਾ ਸਿਰ ਦਰਦ ਹੋ ਰਿਹਾ, ਮੇਰੇ ਕੋ ਬਾਤ ਮਤ ਕਰੋ। ਇਹ ਨਚਾ ਰਿਹਾ ਕ੍ਰੋਧ। ਔਰ ਕ੍ਰੋਧ ਦੇ ਵੱਖਰੇ ਵੱਖਰੇ ਢੰਗ, ਕੋਈ ਘੂਰ ਕੇ ਅੱਖਾਂ ਵੱਟਦਾ ਹੈ, ਕੋਈ ਕੌੜੇ ਬੋਲ ਬੋਲਦਾ ਹੈ, ਕੋਈ ਉੱਚਾ ਬੋਲਦਾ ਹੈ, ਕੋਈ ਗਾਲਾਂ ਕੱਢ ਕੇ ਬੋਲਦਾ ਹੈ, ਕੋਈ ਬਿਲਕੁਲ ਮੌਨ ਵੱਟ ਲੈਂਦਾ ਹੈ, ਜਾਓ ਮੈਂ ਨਹੀਂ ਤੁਮਸੇ ਬੋਲਤੀ। ਅਨੇਕਾਂ ਕਿਸਮਾਂ ਦਾ ਡਾਂਸ ਕਰਾਉਂਦਾ ਹੈ ਕ੍ਰੋਧ। ਫਿਰ ਅਸੀਂ ਸੋਚ ਲਈਏ, ਹਮ ਸਮਝ ਰਹੇ ਥੇ ਹਮ ਸਭ ਭਗਵਾਨ ਕੀ ਕਠਪੁਤਲੀਆਂ ਜੈਸੇ ਨਚਾਤਾ ਨਹੀਂ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਅਨੇਕ ਸ਼ਾਸਨ, ਕਈ ਕਿਸਮਾਂ ਦਾ ਰਾਜ ਕਰਦਾ ਹੈ ਸ਼ਾਸਨ। ਤਾੜੰਤ ਜਮਦੂਤੈ, ਜਮਾਂ ਵਾਂਗੂ। ਇਹਦਾ ਮਤਲਬ ਕ੍ਰੋਧ ਕਈ ਕਿਸਮਾਂ ਦੇ ਜਮ ਰੂਪੀ ਤਰੀਕੇ ਦੇ ਨਾਲ ਸਾਨੂੰ ਤਾੜਦਾ ਰਹਿੰਦਾ ਹੈ ਔਰ ਸਾਨੂੰ ਡਿਸਟਰਬ ਕਰਦਾ ਰਹਿੰਦਾ ਹੈ। ਤਾੜੰਤ ਜਮਦੂਤੈ ਤਵ ਸੰਗੇ ਅਧਮੰਗ ਨਰਹਿ। ਨਰ ਮੀਨਸ ਮਨ ਨੂੰ, ਮਨ ਦੇ ਕਾਰਨ ਇਸ ਤਨ ਨੂੰ, ਇਹ ਸਾਰਿਆਂ ਨੂੰ ਦੁੱਖ ਦਿੰਦਾ ਹੈ, ਪਨਿਸ਼ ਕਰਦਾ ਹੈ। ਕਈ ਵਾਰੀ ਸਾਡੇ ਘਰਾਂ 'ਚ ਹੁੰਦਾ ਹੈ, ਜਦੋਂ ਅਸੀਂ ਕ੍ਰੋਧ ਕਰਦੇ ਹਾਂ ਨਾ, ਸਾਡੀ ਜ਼ੁਬਾਨ ਥਿੜਕ ਜਾਂਦੀ ਹੈ, ਸਾਡੀਆਂ ਅੱਖਾਂ ਲਾਲ ਹੋ ਜਾਂਦੀਆਂ, ਸਾਡੇ ਬੋਲ ਥਿੜਕ ਜਾਂਦੇ ਨੇ, ਅਸੀਂ ਕੰਬਣ ਲੱਗ ਪੈਂਦੇ ਹਾਂ, ਸਾਡਾ ਸਾਹ ਉੱਤੇ ਦਾ ਉੱਤੇ ਥੱਲੇ ਦਾ ਥੱਲੇ ਹੋ ਜਾਂਦਾ ਹੈ। ਤਾਂ ਉਸ ਵੇਲੇ ਸਾਡੇ ਘਰ ਵਾਲੇ ਕਹਿੰਦੇ ਨੇ, ਅੱਛਾ ਨਾ ਹੁਣ ਉਸ ਨੂੰ ਮਾਫ ਕਰੋ ਨਾ, ਆਪਣੇ ਤੇ ਦਇਆ ਕਰੋ ਨਾ, ਕਿਉਂ ਆਪਣਾ ਸਰੀਰ, ਕਿਉਂ ਤੁਹਾਡਾ ਹਾਰਟ ਫੇਲ ਹੋ ਜਾਏਗਾ, ਦੇਖੋ ਦਿਮਾਗ ਦੀ ਨਸ ਫਟ ਜਾਏਗੀ, ਪਲੀਜ਼ ਆਪਣੇ ਤੇ ਤਰਸ ਕਰੋ। ਸੋ ਜਦੋਂ ਅਸੀਂ ਆਪਣੇ ਤੇ ਤਰਸ ਨਹੀਂ ਕਰਦੇ ਤਾਂ ਆਪਣਾ ਗੁੱਸਾ ਦੂਜੇ ਤੇ ਕੱਢਦੇ ਹਾਂ। ਇਹਦਾ ਮਤਲਬ ਜਦੋਂ ਸਾਨੂੰ ਕ੍ਰੋਧ ਚੜ੍ਹੇਗਾ, ਬੀਪੀ ਮੇਰਾ ਹਾਈ ਹੋਇਆ, ਹਾਰਟ ਬੀਟ ਮੇਰੀ ਖਰਾਬ ਹੋਈ, ਨਫ਼ਰਤ ਮੈਨੂੰ ਵੱਧ ਗਈ, ਕ੍ਰੋਧ ਮੇਰਾ ਵਧੇਗਾ।
ਔਰ ਮੈਂ ਆਪਣੇ ਆਪ ਨੂੰ ਸਜ਼ਾ ਦਿਆਂਗਾ। ਜੇ ਮੈਂ ਆਪਣੇ ਆਪ ਨੂੰ ਸਜ਼ਾ ਨਾ ਦਿਆਂ, gurbani 'ਚ ਇਹਨੂੰ ਜੀ ਦਇਆ ਕਹਿੰਦੇ ਨੇ। ਲੋਕੀ ਜੀ ਦਇਆ ਸਮਝਦੇ ਆ, ਅਰੇ ਪਾਉ ਕੇ ਨੀਚੇ ਕੀੜੀ ਆ ਗਈ, ਮਰ ਜਾਏਗੀ। ਲੋਕੀ ਇਹਨੂੰ ਜੀ ਦਇਆ ਸਮਝਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਆਪਣੇ ਉੱਤੇ ਦਇਆ ਕਰਿਆ ਕਰ, ਆਪਣੇ ਜੀ ਤੇ ਦਇਆ ਕਰਿਆ ਕਰ। ਦੀਨ ਦੁੱਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰੱਖਿਆ ਰੱਖਿਆ ਕਰੋਤ। ਇਹ ਸਤਿਗੁਰ ਪਾਤਸ਼ਾਹ ਜੀ, ਤੁਸੀਂ ਸਭ ਦੀ ਰੱਖਿਆ ਕਰਦੇ ਹੋ। ਸੋ ਅਕੋਰਡਿੰਗ ਟੂ gurbani, ਜਦੋਂ ਕਹਿੰਦੇ ਨੇ ਨਾ ਰੱਬ ਬਹੁੜਿਆ, ਬਾਹੁੜਨਾ, ਬਾहें ਦੇ ਕੇ ਮੇਰੇ ਕੋ ਮੁਸੀਬਤ ਕੇ ਟਾਈਮ ਰੱਖ ਲੈਣਾ, ਮੁਸੀਬਤ 'ਚ ਰੱਬ ਬਹੁੜਦਾ ਹੈ। ਇਹ ਗੁਰਮਤਿ ਦਾ ਕਨਸੈਪਟ ਹੈ ਕਿ ਜਦੋਂ ਮੇਰੇ ਦੇ ਅੰਦਰ ਦੇ ਜਾਨਵਰ, ਜਿਹਨੂੰ ਕਹਿੰਦਾ ਅਬੇ ਖਾਲ ਮੇ ਰਹਿ ਆਪਣੀ, ਖਾਲ ਸੇ ਬਾਹਰ ਮਤ ਨਿਕਲ। ਜਦੋਂ ਮੇਰੇ ਅੰਦਰ ਦੇ ਜਾਨਵਰ ਬਾਹਰ ਨਿਕਲਦੇ ਨੇ ਨਾ, ਮੈਂ ਭੈੜੇ ਬੋਲ ਬੋਲਦਾ, ਉੱਚੇ ਬੋਲ ਬੋਲਦਾ, ਗਾਲਾਂ ਕੱਢਦਾ, ਤਾਂ ਲੋਕੀ ਮੈਨੂੰ ਕਹਿੰਦੇ ਸਰਦਾਰ ਜੀ ਆਪਣੀ ਜ਼ਬਾਨ ਸੰਭਾਲੋ, ਆਪਣੀ ਖਾਲ ਮੇ ਰਹੋ, ਜ਼ਿਆਦਾ ਫੈਲਣੇ ਕੀ ਜ਼ਰੂਰਤ ਨਹੀਂ ਹੈ। ਸੋ ਜਦੋਂ ਸਤਿਗੁਰ ਮੈਨੂੰ ਸਮਝਾਉਂਦਾ ਨਾ, ਸਤਿਗੁਰ ਕੋਲ ਆ ਕੇ, ਸੋ ਇਹ ਸੀਨ ਇੰਝ ਹੈ ਕਿ ਜਦੋਂ ਕੋਈ ਲੋਕੀ ਆਪਣੇ ਘੋੜੇ, ਗਾਵਾਂ, ਮੱਝਾਂ ਉਹਨਾਂ ਨੂੰ ਕਿਸੇ ਜਗ੍ਹਾ ਰੱਖਦੇ ਨੇ ਨਾ, ਤਾਂ ਰਾਤ ਨੂੰ ਉਹ ਸਾਰੀ ਖੇਤੀ ਨਾ ਉਜਾੜ ਦੇਣ, ਇਸ ਪਾਸੇ ਚਾਰੋਂ ਪਾਸੇ ਨਾ ਬੱਲੀਆਂ ਲਗਾ ਦਿੰਦੇ ਨੇ। ਇਹ ਰੋਕ ਲਿਆ ਇਹ ਜਾਨਵਰ ਕਹੀਂ ਬਾਹਰ ਨਾ ਨਿਕਲ ਜਾਏ। ਮੇਰੇ ਅੰਦਰ ਕੁੱਤਾ ਭੌਂਕਦਾ ਹੈ, ਮੇਰੇ ਅੰਦਰ ਹਾਥੀ ਚਿੰਗਾੜਦਾ ਹੈ, ਮੇਰੇ ਅੰਦਰ ਸ਼ੇਰ ਦੀ ਕੁਦਿਆ ਵਾਲੀ ਕਰੂਐਲਿਟੀ ਹੈ, ਬੜੇ ਸਾਰੇ ਜਾਨਵਰ ਮੈਨੂੰ ਬੌਦਰ ਕਰਦੇ ਨੇ। ਸਤਿਗੁਰ ਪਾਤਸ਼ਾਹ ਆ ਕੇ ਨਾ ਇੰਝ ਬੱਲੀਆਂ ਵਾਂਗੂ ਰੱਖ ਲੈਂਦੇ ਨੇ, ਹੱਥ ਦੇ ਕੇ ਮੈਨੂੰ ਸੁਮਤ ਬਖਸ਼ਦੇ ਨੇ, ਫਿੱਕਾ ਨਾ ਬੋਲਿਆ ਕਰ ਨਾਨਕ, ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇਹਨੂੰ ਬਹੁੜਨਾ ਕਹਿੰਦੇ ਨੇ। ਮੌਕੇ ਵੇਲੇ ਸਤਿਗੁਰ ਦੀ ਗੱਲ ਯਾਦ ਆ ਜਾਣੀ, ਔਰ ਜੇ ਮੌਕੇ ਵੇਲੇ ਯਾਦ ਨਹੀਂ ਆਈ ਤਾਂ ਤੁਹਾਡੇ ਬਾਹਰ ਲਿਖਿਆ ਹੋਇਆ, ਔਖੀ ਘੜੀ ਨਾ ਦੇਖਣ ਦੇਈ। ਔਖੀ ਘੜੀ ਪੈ ਗਈ, ਔਖੀ ਘੜੀ ਨਾ ਦੇਖਣ ਦੇਈ। ਮੇਰਾ ਸਤਿਗੁਰ ਮੈਨੂੰ ਔਖੀ ਘੜੀ 'ਚ ਪੈਣ ਨਹੀਂ ਦਿੰਦਾ। ਸੋ ਸਾਰਿਆਂ ਦੀ ਤੁਸੀਂ ਸੁਮਤ ਬਖਸ਼ ਕੇ ਰੱਖਿਆ ਕਰਦੇ ਹੋ, ਮੀਨ ਸਭ ਦੇ ਅੰਦਰ ਜੋਤ ਬਾਲ ਦਿੰਦੇ ਹੋ, ਸਭ ਦੀ ਮਿੱਟੀ ਦੀ ਨਵੀਂ ਸਾਜਨਾ ਕਰ ਦਿੰਦੇ ਹੋ। ਮਿੱਟੀ ਦੀ ਸਾਜਨਾ ਨੂੰ ਅਸੀਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਸਤਿਗੁਰ ਸਾਡੀ ਮਿੱਟੀ ਘੜਦਾ ਹੈ।
ਮੈਂ ਹੈਰਾਨ ਰਹਿ ਗਿਆ ਪੜ੍ਹ ਕੇ ਕਿ ਗੁਰੂ ਸਾਹਿਬ ਮਹਿਲਾ ਪਹਿਲਾ ਦੀ ਬਾਣੀ ਆਸਾ ਕੀ ਵਾਰ ਅੰਦਰ ਕਹਿੰਦੇ ਪਏ ਨੇ, ਮਿੱਟੀ ਮੁਸਲਮਾਨ ਕੀ। ਮੁਸਲਮਾਨ ਦਾ ਮਤਲਬ ਹੁੰਦਾ ਮੋਮ ਦਿਲ। ਜੋ ਬਾਹਰਲੀ ਧਰਤੀ ਤੇ ਮੁਸਲਮਾਨ ਨੇ ਉਹਨਾਂ ਦੀ ਗੱਲ ਨਹੀਂ ਚੱਲ ਰਹੀ। ਮੁਸਲਮਾਨ ਜੋ ਇੱਕ ਖੁਦਾ 'ਚ ਬਿਲੀਫ ਰੱਖਦਾ ਹੈ, ਮੁਸਲਮਾਨ ਜੋ ਮੋਮ ਦਿਲ ਹੁੰਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਤੂੰ ਉਹ ਵਾਲੀ ਮਿੱਟੀ ਬਣਵਾਣੀ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਕੁਮਿਆਰ ਸਤਿਗੁਰ ਹੈ, ਸਤਿਗੁਰ ਦੇ ਵਾਸ ਪੈ ਗਈ। ਸਤਿਗੁਰ ਨੇ ਘੜ ਕੇ ਪਤਾ ਹੀ ਕੀਤਾ, ਘੜ ਭਾਂਡੇ ਇੱਟਾਂ ਕੀਆਂ, ਮੇਰੇ ਸਾਰੇ ਭਾਂਡੇ ਘੜ ਦਿੱਤੇ। ਸਾਧ ਸੰਗਤ ਜੀ, ਜੇ ਅਸੀਂ ਗੁਰਦੁਆਰੇ ਆ ਕੇ ਪਾਠ ਕਰਕੇ, kirtan ਕਰਕੇ, ਬਾਣੀ ਪੜ੍ਹ ਕੇ ਜੇ ਆਪਣੇ ਭਾਂਡੇ ਸਾਜ ਨਾ ਕਰਾਈਏ ਨਾ, ਮਾਨੋ ਅਸੀਂ ਸਤਿਗੁਰ ਦੀ ਭੱਠੀ ਵਿੱਚ ਆਏ ਹੀ ਨਹੀਂ। ਤਿੱਥੈ ਘੜੀਐ ਸੁਰਤ ਇਸ ਦੀ ਟਕਸਾਲ ਵਿੱਚ ਆਏ ਹੀ ਨਹੀਂ। ਸਤਿਗੁਰ ਸਤਸੰਗਤ ਸਤਿਗੁਰ ਚਟਸਾਲ ਹੈ। ਸਤਿਗੁਰ ਦੀ ਟਕਸਾਲ ਦੇ ਅੰਦਰ ਸਾਨੂੰ ਘੜਿਆ ਜਾਂਦਾ ਹੈ। ਸਾਡੇ ਇਹ ਜਿਹੜੇ ਅੱਖ ਨੱਕ ਕੰਨ ਨੇ, ਇਹਨਾਂ ਨੂੰ ਨਹੀਂ ਘੜਿਆ ਜਾਂਦਾ, ਇਹਨਾਂ ਦੇ ਅੰਦਰ ਵਾਲੇ ਮਨ ਦੇ ਅੱਖ ਨੱਕ ਕੰਨ ਘੜੇ ਜਾਂਦੇ, ਉਹਨਾਂ ਨੂੰ ਇਨਰ ਬਿਊਟੀ ਕਹਿੰਦੇ ਨੇ। ਤਾਂ ਇਹਨਾਂ ਦੇ ਨਾਲ ਸਾਨੂੰ ਮਿਸਬਿਹੇਵ ਦੇ ਬਦਲੇ ਨਾਈਸਰ ਬਿਹੇਵ ਕਰਨਾ ਆ ਜਾਂਦਾ, ਆਈਡੀਅਲ ਮੋਰੈਲਿਟੀ ਵਾਲਾ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ, ਨਿਰਮਲ ਕਰਮ ਕਰਨ ਵਾਲਾ ਸਾਡੀ ਬਾਡੀ ਲੈਂਗੁਏਜ ਹੋ ਜਾਂਦੀ ਹੈ, ਡੀਡਸ ਬਦਲ ਜਾਂਦੀਆਂ ਨੇ। ਸੋ ਹੁਣ ਸਾਨੂੰ ਪਤਾ ਲੱਗਾ ਕਿ ਮੇਰਾ ਮਨ ਕ੍ਰੋਧ ਦੇ ਕਾਰਨ ਨੱਚਦਾ ਹੈ ਔਰ ਮੇਰੇ ਇਸ ਤਨ ਨੂੰ ਨਚਾਉਂਦਾ ਹੈ। ਪਿਛਲੇ ਦਿਨਾਂ ਵਿੱਚ ਅਸੀਂ ਸ਼ਬਦ ਪੜ੍ਹਿਆ, ਵਿਚਾਰਿਆ, ਕਾਠ ਕੀ ਪੁਤਰੀ ਕਹਾਂ ਕਰੈ ਬਪਰੀ, ਖਿਲਾਵਨ ਹਾਰੋ ਜਾਣੈ। ਤਾਂ ਉਸ ਦੇ ਵਿੱਚ ਮੈਂ ਹੈਰਾਨ ਰਹਿ ਗਿਆ। ਗੁਰੂ ਪਾਤਸ਼ਾਹ ਕਹਿੰਦੇ ਨੇ ਕਾਠ ਕੀ ਪੁਤਰੀ ਕਹਾਂ ਕਰੈ ਬਪਰੀ, ਖਿਲਾਵਨ ਹਾਰੋ ਜਾਣੈ। ਅਸੀਂ ਸਾਰਿਆਂ ਨੇ ਸਮਝ ਲਿਆ ਭਗਵਾਨ ਖਿਲਾਤਾ ਹੈ, ਹਮ तो काठ की लकड़ी की पुतलियां हैं, कठपुतलियां हैं, जैसे नचाता है। ਇਹ ਗੁਰਮਤਿ ਕਨਸੈਪਟ ਨਹੀਂ ਹੈ। ਬਾਣੀ ਅੰਦਰ ਆਇਆ ਤਾਂ ਗੁਰੂ ਪਾਤਸ਼ਾਹ ਸਾਰੀ ਖੇਡ ਸਮਝਾਉਂਦੇ ਨੇ, ਤੂੰ ਖੋਜਣਾ ਹੈ। ਕਹਿੰਦੇ ਨੇ ਜੈਸਾ ਭੇਖ ਕਰਾਵੇ ਬਾਜੀਗਰ। ਭੇਖ ਕੌਣ ਕਰਦਾ ਹੈ? ਮੇਰਾ ਮਨ। ਇਸ ਸ਼ਬਦ ਵਿੱਚ ਬਾਜੀਗਰ ਹੈ ਮੇਰਾ ਮਨ। ਜੈਸਾ ਭੇਖ ਕਰਾਵੇ ਬਾਜੀਗਰ, जैसा मन सोचता है वैसा इस बॉडी से नाच कराता है। ਅਕੋਰਡਿੰਗ ਟੂ gurbani, ਇਹ ਮਨ ਜੈਸਾ ਸੇਵੈ ਤੈਸੋ ਹੋਏ ਤੇਹ ਕਰਮ ਕਮਾਏ।
ਅੱਛਾ ਜੀ, ਮਨ ਇਹਦੇ ਕੋਲੋਂ ਕਰਮ ਕਰਾਂਦਾ ਹੈ। ਸਾਡੀ ਮਨ ਹਰਾਮੀ ਹੁਜਤਾਂ ਢੇਰ, ਆਪਣੀ ਸ਼ੈਤਾਨੀਅਤ ਨਾ ਛੱਡਣ ਦੇ ਚੱਕਰ ਵਿੱਚ ਕਿਹਾ ਭਗਵਾਨ ਕਰਾਤਾ ਹੈ। ਕਿਤਨੀ ਹਿਪੋਕ੍ਰੇਸੀ ਔਰ ਕਿਤਨੀ ਐਰੋਗੈਂਸ ਕਿ ਮੈਂ ਗੁਰੂ ਦੀ ਬਾਣੀ ਪੜ੍ਹਨੀ ਨਹੀਂ, ਸਮਝਣੀ ਨਹੀਂ। ਕਿਤਨੀ ਇਗਨੋਰੈਂਸ ਕਿ ਅਸੀਂ ਸਤਿਗੁਰ ਦੀ ਬਾਣੀ ਨੂੰ ਕਿਸ ਤਰ੍ਹਾਂ ਅਸੀਂ ਬਿਲਕੁਲ ਇਗਨੋਰ ਕੀਤਾ ਹੋਇਆ ਹੈ। ਸਤਿਗੁਰ ਦੀ ਬਾਣੀ ਅਨੁਸਾਰ ਤੇ ਨਾ ਵਿਚਾਰ ਕਰ ਰਹੇ ਹਾਂ, ਨਾ ਸਮਝ ਰਹੇ ਹਾਂ, ਨਾ ਆਪਣਾ ਥਾਟ ਪ੍ਰੋਸੈਸ ਬਣਾ ਰਹੇ ਹਾਂ, ਪੁਰਾਣੀਆਂ ਲੀਹਾਂ ਤੇ ਹੀ ਚਲੀ ਜਾ ਰਹੇ ਹਾਂ। ਸੋ ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜ ਆਨੈ। ਮੇਰਾ ਮਨ ਕਹਿੰਦਾ ਹੈ ਦੂਜੇ ਨੂੰ ਸ਼ੋ ਨਾ ਕਰਕੇ ਇਹਦੇ ਨਾਲ ਮੈਂ ਨਫ਼ਰਤ ਕਰਦਾ, ਬਾਹਰੋਂ ਬਾਹਰੋਂ ਮਿੱਠਾ ਮਿੱਠਾ ਇਸ ਤਰ੍ਹਾਂ ਬਣ ਜਾ, ਅੰਦਰ ਕੁਛ ਹੋਰ ਭੇਖ, ਹਿਪੋਕ੍ਰੇਸੀ, ਪਰਸੋਨਾ। ਜਦੋਂ ਕੋਈ ਬੰਦਾ ਸਾਡੇ ਘਰ ਆਏ, ਸਾਨੂੰ ਪਸੰਦ ਨਾ ਹੋਵੇ, ਆਓ ਜੀ ਆਓ ਬੈਠੋ, ਇਹਨਾਂ ਚਾਹ ਸ਼ਾਹ ਪਿਲਾਓ, ਔਰ ਜੇ ਉਹ ਬੈਠ ਜਾਏ ਔਰ ਜੇ ਉਹ ਚਾਹ ਪੀਣ ਲੱਗ ਪਵੇ ਤਾਂ ਅੰਦਰ ਜਾ ਕੇ ਕਹਿੰਦੇ ਆ, ਇਹਨੂੰ ਅੱਜ ਕਿੱਥੋਂ ਰਸਤਾ ਮਿਲ ਗਿਆ ਨਾ, ਇਹਨੂੰ ਇਸ ਤਰ੍ਹਾਂ ਕਿਉਂ ਅਟੈਂਡ ਕੀਤਾ। ਫਿਰ ਜਦੋਂ ਉਹ ਚਲਾ ਜਾਏ ਤਾਂ ਫਿਰ ਉਸ ਕਹਿੰਦਾ ਅੱਗੋਂ ਤੋਂ ਕਹਿ ਦਿਆ ਕਰ ਮੈਂ ਘਰ ਹੀ ਨਹੀਂ ਆ। ਔਰ ਜਦੋਂ ਆਇਆ ਸੀ, ਸਤਿ ਸ੍ਰੀ ਅਕਾਲ ਜੀ, ਆਓ ਜੀ ਬੈਠੋ ਜੀ। ਕਿਤਨੇ ਵੱਡੇ ਅਸੀਂ ਹਿਪੋਕਰੇਟ ਹਾਂ। ਜੈਸਾ ਭੇਖ ਬਣਾਉਂਦੇ ਹਾਂ, ਅਸੀਂ ਬਾਜੀਗਰੀ ਕਰਦੇ ਹਾਂ, ਅਸੀਂ ਜਾਦੂਗਰੀ ਕਰਦੇ ਹਾਂ, ਅਸੀਂ ਮੈਜਿਕ ਕਰਦੇ ਹਾਂ, ਅਸੀਂ ਸ਼ੋਸ਼ੇ ਕਰਦੇ ਹਾਂ। ਉਹਨੂੰ ਕਹਿੰਦੇ ਨੇ ਸਿੰਮਲ ਰੁੱਖ ਸਰਾਏ ਰਾਤ ਦੀ ਰਗਤ ਮੁਚੋਏ ਜਿਆਵੇਂ ਆਸ ਕਰ ਜਾਏ ਨਿਰਾਸੇ ਕਿਤ ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਬਾਹਰੋਂ ਬਾਹਰੋਂ ਦਿਖਾਵਾ। ਸੋ ਉਸ ਸ਼ਬਦ ਨੂੰ ਅਸੀਂ ਡਿਟੇਲ ਵਿੱਚ ਵਿਚਾਰਿਆ ਸੀ। ਉਸੇ ਲੜੀ ਵਿੱਚ ਅੱਜ ਇਹ ਦੂਜਾ ਸ਼ਬਦ ਆਇਆ ਹੈ, ਮਾਟੀ ਕੋ ਪੁਤਰਾ ਕੈਸੇ ਨਚਤੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤੈ। ਹੁਣ ਅਸੀਂ ਜਿਤਨੀ ਤੁਹਾਡੇ ਨਾਲ ਮੈਂ ਸਾਂਝ ਕੀਤੀ ਹੈ, ਇਹ ਲੌਜਿਕਸ ਜਿਹੜੇ ਪੇਸ਼ ਕੀਤੇ ਨੇ ਮੈਂ ਬਾਣੀ ਚੋਂ ਕੀਤੇ ਨੇ, ਮੇਰੀ ਇਹਦੇ ਵਿੱਚ ਕੋਈ ਚਤਰਾਈ ਨਹੀਂ ਹੈ, ਮੇਰੀ ਕੋਈ ਬਾਣੀ ਦੀ ਖੋਜ ਨਹੀਂ ਹੈ, ਮੇਰੀ ਕੋਈ ਇੰਟਰਪ੍ਰੀਟੇਸ਼ਨ ਨਹੀਂ ਹੈ। ਮੈਂ ਹੰਬਲੀ ਸਮਝਣ ਦਾ ਯਤਨ ਕਰ ਰਿਹਾ ਕਿ ਅਰਥ ਮੇਰੇ ਤੇ ਕਿਵੇਂ ਅਪਲਾਈ ਹੁੰਦੇ ਨੇ। ਉਸ ਪੱਖੋਂ ਸਮਝ ਕੇ ਜੋ ਮੈਨੂੰ ਸਮਝ ਆਇਆ, ਹੋ ਸਕਦਾ ਮੈਂ ਰੋਂਗ ਹੋਵਾਂ, ਮੇਰੇ ਫਾਈਨਲ ਮੀਨਿੰਗ ਨਹੀਂ ਨੇ, ਮੈਨੂੰ ਖਿਮਾ ਕਰ ਦੇਣਾ। ਅਸੀਂ ਹੁਣ ਬਾਣੀ ਚੋਂ ਸਮਝਾਂਗੇ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਨ ਮਾਟੀ ਦਾ ਪੁੱਤਰ ਹੈ, ਭਾਵ ਅਗਿਆਨਤਾ ਕਾਰਨ ਜੈਸ ਜਮਾਂ ਦੇ ਵਸ ਪੈ ਕੇ ਨਚਾਉਂਦਾ ਹੈ, ਨੱਚਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ, ਇਸ ਤਨ ਨੂੰ ਖੁਆਰ ਕਰਦਾ ਹੈ। ਮਨ ਕੀ ਮਤ ਹੀ ਮਾਇਆ ਹੈ, ਉਸ ਦੀ ਟਿਊਨ ਤੇ ਨੱਚਦਾ ਹੈ।
ਅਸੀਂ ਇੱਕ ਸ਼ਬਦ ਪੜ੍ਹਿਆ ਸੀ ਕਿ ਵੱਖਰੀ ਵੱਖਰੀ ਟੋਨ ਤੇ ਜਦੋਂ ਅਸੀਂ ਨੱਚਦੇ ਹਾਂ ਔਰ ਪਤਾ ਲੱਗ ਗਿਆ ਕਿ ਆਗੇ ਸੇ ਮੈਨੇ ਐਸੇ ਨਹੀਂ ਕਰਨਾ, ਤਾਂ ਇਹਦਾ ਮਤਲਬ ਉਸ ਟੋਨ ਤੇ, ਉਸ ਤਾਲ ਤੇ ਮੈਂ ਫਿਊਚਰ ਵਿੱਚ ਨੱਚਣਾ ਛੋੜ ਦਿੱਤਾ। ਉਹ ਤੇ ਉੱਚੀ ਅਵਸਥਾ ਹੋਈ। ਕਬੀਰ ਸਾਹਿਬ ਕਹਿੰਦੇ ਨੇ, ਅਬ ਮੋਹੇ ਨਾਚਨੋ ਨਾ ਆਵੇ, ਅਬ ਮੋਹੇ ਨਾਚਨੋ ਨਾ ਆਵੇ, ਨਾਚਨੋ ਨਾ ਆਵੇ, ਨਾਚਨੋ ਨਾ ਆਵੇ, ਅਬ ਮੋਹੇ ਨਾਚਨੋ ਨਾ ਆਵੇ, ਅਬ ਮੋਹੇ ਨਾਚਨੋ। ਮੇਰਾ ਮਨ ਮੰਦਰੀਆ ਨਾ ਬਜਾਵੇ, ਮੇਰਾ ਮਨ ਮੰਦਰੀਆ ਨਾ ਬਜਾਵੇ, ਅਬ ਮੋਹੇ ਨਾਚਨੋ ਨਾ ਆਵੇ, ਅਬ ਮੋਹੇ ਨਾਚਨੋ ਨਾ ਆਵੇ। ਕਹਿੰਦੇ ਮੇਰਾ ਤਾਗਾ ਤੰਤ ਸਭ ਉਹ ਸਾਰਾ ਜਿਤਨੇ ਵੀ ਇੰਸਟਰੂਮੈਂਟ ਸੀ ਨਾ, ਸਾਰੇ ਮੇਰੇ ਸਾਜ਼ ਉਹ ਟੁੱਟ ਗਏ ਜਿਹੜੇ ਮੇਰੇ ਕੋਲੋਂ ਭੈੜ ਕਰਾਉਂਦੇ ਸਨ। ਕਾਮ ਕ੍ਰੋਧ ਲੋਭ ਹੰਕਾਰ ਦੇ ਸਾਰੇ ਸਾਜ਼ ਸਭ ਟੁੱਟ ਗਏ। ਮੇਰਾ ਮਨ ਮੰਦਲੀਆ ਨਾ ਵਜਾਵੇ। ਹੁਣ ਮੇਰਾ ਮਨ ਮੰਦਲੀਆ ਮਤਲਬ ਉਹ ਵਾਲਾ ਢੋਲ, ਉਹ ਵਾਲੀ ਤਾਲ ਨਹੀਂ ਵਜਾਉਂਦਾ। ਹੁਣ ਮੈਨੂੰ ਨਹੀਂ ਨਚਾਉਂਦਾ। ਨਚਾਉਂਦਾ ਕੌਣ ਹੈ? ਮਨ। ਅਸੀਂ ਸਮਝਦੇ ਸੀ ਰੱਬ ਜੀ ਨਚਾਉਂਦੇ ਨੇ, ਹਮ ਸਭ ਭਗਵਾਨ ਕੀ ਕਠਪੁਤਲੀ ਹੈ। ਨਹੀਂ, ਹਮ ਮਨ ਦੇ ਕਾਰਨ ਕਠਪੁਤਲੀਆਂ ਬਣੇ ਹੋਏ ਹੈ। ਨਚਾਤਾ ਹੈ ਮਨ, ਚੌਧਰੀ ਬਣਿਆ ਹੋਇਆ ਮਨ। ਇਸ ਬਾਡੀ ਦਾ ਰਾਜਾ ਬਣਦਾ ਆਪਣੇ ਆਪ ਨੂੰ, ਹੈ ਵਿਲਨ। ਹੀਰੋ ਸਮਝਦਾ ਆਪਣੇ ਆਪ ਨੂੰ, ਪਰ ਕੰਮ ਮੇਰੇ ਨਾਲ ਵਿਲਨ ਵਾਲੇ ਕਰਦਾ ਹੈ। ਸਭ ਕੁਛ ਆਪਣਾ ਇੱਕ ਰਾਮ ਪਰਾਇਆ ਮਨੂ ਮੇਰੇ ਨਾਲ ਬਿਗਾਨਾ ਬਣਿਆ ਹੋਇਆ ਹੈ, ਮੇਰੇ ਰਾਮ ਨਾਲ ਨਹੀਂ ਮੈਨੂੰ ਮਿਲਣ ਦਿੰਦਾ।
ਸੋ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਨ ਮਾਟੀ ਕਾ ਪੁਤਰਾ, ਭਾਵ ਅਗਿਆਨਤਾ ਕਾਰਨ ਜਮਾਂ ਦੇ ਵਸ ਪੈ ਜਾਂਦਾ ਹੈ, ਮੇਰੇ ਤਨ ਨੂੰ ਨਚਾਉਂਦਾ ਹੈ। ਮਨ ਦੀ ਇਸ ਸੋਚ ਨੂੰ ਮਾਇਆ ਕਹਿੰਦੇ ਹਨ। ਮੰਦੀ ਸੋਚ ਨੂੰ ਮਾਇਆ ਕਹਿੰਦੇ ਨੇ। ਸੋਨੇ ਪੈਸੇ ਕੋ और ज़मीन जायदाद को, पत्नी को और प्रॉपर्टी को माया नहीं कहते हैं ਅਕੋਰਡਿੰਗ ਟੂ gurbani. Gurbani ਮੁਤਾਬਕ ਮਾਇਆ ਦਾ ਮਤਲਬ ਹੁੰਦਾ ਹੈ ਮਨ ਦੀ ਭੈੜੀ ਸੋਚਣੀ। ਅਗਲੀ ਪੰਕਤੀ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਇਹ ਰਹਾਉ ਦੀ ਸਾਰੀ ਕੰਪਲੀਟ ਪੰਕਤੀ ਹੈ। ਆਪਣੀ ਰਚਨਾ ਰਚਦਾ ਹੈ ਮਨ, ਝੂਠ ਚਾਰੋਂ ਪਾਸੋਂ ਦੇਖ ਦੇਖ ਕੇ ਸੁਣਦਾ ਹੈ, ਬੋਲਦਾ ਹੈ ਤੇ ਇਸ ਤਨ ਨੂੰ ਦੌੜਾਈ ਫਿਰਦਾ ਹੈ। ਇਹਦਾ ਮਤਲਬ ਸਾਨੂੰ ਚਾਰੋਂ ਪਾਸੋਂ ਅਸੀਂ ਆਪਣੇ ਜੋ ਸਾਡੇ ਪਰਿਵਾਰ ਤੋਂ ਲੈ ਕੇ ਦੋਸਤ ਯਾਰ ਮਿੱਤਰ ਤੋਂ ਲੈ ਕੇ ਗਲੀ ਮੁਹੱਲੇ ਦੇ ਤੋਂ ਲੈ ਕੇ ਸਕੂਲ ਕਾਲਜ ਤੋਂ ਲੈ ਕੇ ਮੀਡੀਆ, ਅਖਬਾਰ, ਟੀਵੀ, ਸਭ ਕੁਝ ਤੋਂ ਲੈ ਕੇ ਅਸੀਂ ਜੋ ਸਿੱਖਦੇ ਹਾਂ ਨਾ, ਉਹ ਖਿਆਲ ਅਸੀਂ ਬੋਰੋ ਕਰਦੇ ਹਾਂ ਔਰ ਭੈੜੇ ਹੀ ਖਿਆਲ ਬੋਰੋ ਕਰਦੇ ਹਾਂ। ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਕੀ ਦੇਖਦਾ ਹੈ? ਫਰਜ਼ ਕਰੋ ਤੁਹਾਨੂੰ ਰਿਲੇਟ ਕਰਾਉਣ ਵਾਸਤੇ ਮੈਂ ਸਾਂਝ ਕਰ ਰਿਹਾ। ਫਰਜ਼ ਕਰੋ ਤੁਸੀਂ ਕੁਮਕੁਮ ਭਾਗਿਆ ਇੱਕ ਸੀਰੀਅਲ ਦੇਖਦੇ ਹੋ, ਉਹਦੇ ਅੰਦਰ ਬਾਰ-ਬਾਰ ਦਿਖਾਉਂਦੇ ਨੇ ਉਹਦੀ ਪਤਨੀ ਵਿਚਾਰੀ ਬੜੀ ਸ਼ਰੀਫ ਹੈ, ਉਹਦੀ ਨਨਾਣ, ਉਹਦੀ ਜਠਾਣੀ, ਉਹਦੀ ਭਰਜਾਈ, ਉਹਦੀ ਸੱਸ, ਕੋਈ ਵੀ ਉਸਨੂੰ ਦੁਖੀ ਕਰਦੇ ਨੇ, ਤਾਂ ਬਾਰ-ਬਾਰ ਦਿਖਾਉਂਦੇ ਨੇ ਉਹ ਵਿਚਾਰੀ ਸ਼ਰੀਫ ਰਹਿੰਦੀ ਹੈ, ਉਹ ਮਿਸਚੀਵੀਅਸ ਕੁਛ ਨਹੀਂ ਕਰਦੀ, ਉਹ ਭੈੜ ਕੁਛ ਨਹੀਂ ਕਰਦੀ, ਇਹ ਸਾਰਿਆਂ ਨੂੰ ਡਿਸਟਰਬ ਕਰਦੇ ਨੇ। ਜਦੋਂ ਅਸੀਂ ਇਸ ਕਿਸਮ ਦੇ ਸੀਰੀਅਲ ਔਰ ਫਿਲਮਾਂ ਔਰ ਮੀਡੀਆ 'ਚੋਂ ਕੁਛ ਵੀ ਦੇਖਦੇ ਹਾਂ ਔਰ ਚਾਰੋਂ ਪਾਸੇ ਲੋਕਾਂ 'ਚ ਦੇਖਦੇ ਹਾਂ, ਇਹਨੂੰ ਕਹਿੰਦੇ ਨੇ ਦੇਖੈ ਦੇਖੈ ਸੁਣੈ ਬੋਲੇ। ਅਕੋਰਡਿੰਗਲੀ ਪਤਾ ਸੀ ਕਿ ਉੱਥੋਂ ਬਾਰੋ ਕਰਦੇ ਹਾਂ। ਜਿਸ ਤਰ੍ਹਾਂ ਇਹ ਸ਼ਰੀਫ ਬਣੀ ਹੋਈ ਹੈ ਨਾ, ਇਸ ਤਰ੍ਹਾਂ ਮੈਂ ਸ਼ਰੀਫ ਨਹੀਂ ਬਣਨਾ, ਵਰਨਾ ਸਾਰੇ ਮੈਨੂੰ ਤੰਗ ਕਰਨਗੇ। ਅਸੀਂ ਕੀ ਪਿਕਅਪ ਕੀਤਾ? ਭੈੜ। ਜੇ ਸੀਰੀਅਲ ਹੀ ਦੇਖਿਆ ਕਿ ਸੱਸ ਚੰਗੀ ਹੈ ਔਰ ਨੂੰਹ ਉਹਨੂੰ ਬੋਦਰ ਕਰ ਰਹੀ ਹੈ, ਤਾਂ ਅਸੀਂ ਫਿਰ ਭੈੜੀ ਸੱਸ ਬਣਾਂਗੇ। ਜੇ ਨੂੰਹ ਸ਼ਰਾਫਤ ਔਰ ਨਮਰਤਾ ਨਾਲ ਰਹੇ ਔਰ ਸੱਸ ਉਹਦੇ ਸਿਰ ਚੜ੍ਹ ਜਾਏ, ਤਾਂ ਫਿਰ ਅਸੀਂ ਸੋਚਾਂਗੇ ਅਰੇ ਯਾਰ ਐਸੇ ਫੇਸ ਕਰਨਾ ਪੜਤਾ ਹੈ। ਫਿਰ ਅਸੀਂ ਭੈੜ ਪਿਕਅਪ ਕਰਾਂਗੇ। ਭੈੜ ਦੇਖਿਆ, ਭੈੜ ਸੁਣਿਆ, ਭੈੜ ਬੋਲਿਆ ਔਰ ਭੈੜ ਅਡਾਪਟ ਕਰ ਲਿਆ ਕਿ ਐਸੇ ਐਸੇ ਸ਼ਰੀਫ ਸ਼ਰੀਫ ਨਹੀਂ ਰਹਿਣਾ। ਦੇਖਾ ਨਾ ਕੈਸੇ ਭੈੜਿਓਂ ਕਾ ਰਾਜ ਹੋਤਾ ਹੈ। ਡਾਢਿਆਂ ਦਾ ਸੱਤੀਵੀਂ ਸੌ ਹੁੰਦਾ ਹੈ, ਆਪਣੀ ਗੱਲ ਮਨਵਾਓ, ਡਾਢੇ ਬਣ ਕੇ ਰਵੋ, ਨਮਰਤਾ ਨਾਲ ਨਾ ਰਵੋ।